ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਮਿਸ਼ਰੀ ਵਾਲੇ ਪਿੰਡ ਦੋ ਆ, ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਮਿਸ਼ਰੀ ਵਾਲਾ ਪਿੰਡ ਆ। ਇਹ ਰਹਿ ਜਾਂਦਾ ਚੰਦ ਬਾਜੇ ਵਾਲਾ ਪੁਲ ਉਤਰਨ ਤੋਂ ਬਾਅਦ ਜਿਹੜਾ ਚਰਸਤਾ ਆਉਂਦਾ ਵਾ, ਇੱਕ ਸੜਕ ਮੰਡ ਵਾਲੇ ਨੂੰ ਜਾਂਦੀ ਆ ਚਿੱਟੀ ਪੱਟੀ ਵਾਲੀ ਤੇ ਇੱਕ ਸਿੱਧੀ ਸੜਕ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਤੇ ਪਿੰਡ ਮਿਸ਼ਰੀ ਵਾਲੇ ਦੇ ਵਿੱਚ ਐਂਟਰ ਹੁੰਦੀ ਆ ਮਿੱਤਰੋ। ਉਸ ਪਿੰਡ ਦੇ ਵਿੱਚ ਆ ਕੇ ਘਰੇਲੂ ਪਰਿਵਾਰ ਦੇ ਘਰੋਂ ਇੱਕ ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾਉਣ ਲੱਗਾ ਵਾਂ। ਬਹੁਤ ਸੋਹਣੀ ਤਿਆਰੀ ਦੇ ਵਿੱਚ ਕਰਮਾਂ ਵਾਲੀ ਮੁਕੰਮਲ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਸਾਰੀ ਜਾਣਕਾਰੀ ਲੈਣੇ ਆਪਾਂ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਬਹੁਤ ਵਧੀਆ ਜੀ, ਕਿਰਪਾ ਗੁਰੂ ਨਾਨਕ ਦੀ ਮਿਹਰ ਆ।
ਸਿਹਤਾਂ ਤੇ ਪਰਿਵਾਰ ਸੁਣਾਓ? ਚਲੋ ਸ਼ੁਕਰ। ਅੱਛਾ ਬਾਈ, ਨਾਮ ਦੱਸ ਦਈਏ ਕਿਹੜਾ ਜੀ?
ਮੇਰਾ ਨਾਮ ਸੂਬਾ ਸਿੰਘ ਜੀ।
ਸੂਬਾ ਸਿੰਘ। ਸੂਬੇ ਬਾਈ, ਆਪਣਾ ਘਰ ਤਾਂ ਜਮਾਂ ਗੁੱਟ ਜੀ ਤੇ ਹੀ ਆ ਗਿਆ ਨਾ, ਬੋਹੜ ਵਾਲੀ ਸੱਥ ਨੇੜੇ ਆਪਣੇ।
ਹਾਂਜੀ, ਬੋਹੜ ਵਾਲੀ ਸੱਥ ਨੇੜੇ ਪੈਂਦੀ ਹੈ ਜੀ।
ਤੇ ਕਈ ਵਾਰੀ ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆਵੇ ਬਾਈ ਵੀ?
ਹਾਂਜੀ, ਬੋਹੜ ਬਸ ਬੋਹੜ ਵਾਲੀ ਸੱਥ ਦੇ ਨੇੜੇ ਆ ਸੂਬਾ ਸਿੰਘ, ਮੰਦਰ ਸਿੰਘ।
ਬਾਈ ਸੂਬਾ ਸਿੰਘ ਦੇ ਘਰੇ ਜਾਣ। ਠੀਕ ਹੈ ਜੀ।
ਹਾਂਜੀ, ਮੰਦਰ ਸਿੰਘ।
ਅੱਛਾ ਬਾਈ, ਇਹ ਝੋਟੀ ਜਿਹੜੀ ਵੇਚਣੀ ਆਪਾਂ, ਇਹ ਪਹਿਲਣ ਹੀ ਆ ਬਾਈ?
ਹਾਂਜੀ, ਪਹਿਲਣ ਆ ਜੀ।
ਠੀਕ ਹੈ ਬਾਈ। ਅੱਛਾ, ਇਹਦੇ ਕਿੰਨੇ ਦਿਨ ਪਏ ਆ ਬਾਈ?
ਇਹ ਚ ਹਫ਼ਤਾ ਕੁ ਰਹਿ ਗਿਆ ਜੀ ਇੱਕ।
ਹਫਤਾ ਰਹਿ ਗਿਆ। ਲੈ ਵੀ ਮਿੱਤਰੋ, ਉਸ ਤੋਂ ਪਹਿਲਾਂ ਇੱਕ ਤਰੀਕ ਨੋਟ ਕਰ ਲਓ, 30 ਤਰੀਕ ਦੀ ਵੀਡੀਓ ਮੈਂ ਦਿਖਾ ਰਿਹਾ ਤੁਹਾਨੂੰ 7ਵੇਂ ਮਹੀਨੇ ਦੀ। ਇਹ ਗੱਲ ਨੋਟ ਰੱਖ ਲਿਆ ਜੀ, 30 ਤਰੀਕ 7ਵਾਂ ਮਹੀਨਾ ਤੇ 2025। ਤੇ ਬਾਈ ਇਹਦੇ ਪਹਿਲਾ ਸੂਆ ਸੂਣਾ, ਦਿਨ ਕਿੰਨੇ ਲੈ ਜੂਗੀ ਹਜੇ?
ਬਸ ਵੱਧ ਤੋਂ ਵੱਧ 10 ਦਿਨ ਲੈ ਜੂਗੀ।
ਲੈ ਜੂ ਇਹਨੇ 8-10 ਦਿਨ ਤਾਂ ਲੈ ਜੂਗੀ ਹਨਾ।
ਹਾਂ
ਸੋਹਣੀ ਤਿਆਰ ਹੋਈ ਆ ਥੱਲੋਂ ਕਰਮਾਂ ਵਾਲੀ।
ਹਾਂਜੀ,
ਅੱਛਾ, ਰੇਟ ਬਾਈ ਫਿਰ ਇਹਦਾ ਕੀ ਰੱਖਾਂਗੇ ਆਪਾਂ?
ਰੇਟ 1.25 25 ਕਰ ਲਓ।
1,25,000 ਰੁਪਏ ਮਾਣ ਤਾਨ ਕਰ ਦਿਆਂਗੇ ਮੌਕੇ ਤੇ।
ਹਾਂਜੀ ਹਾਂਜੀ, ਮੌਕੇ 'ਤੇ ਮਾਨਤਾ ਨੂੰ।
ਠੀਕ ਹੈ। ਅੱਛਾ, ਇੱਕ ਗੱਲ ਹੋਰ ਆ, ਝੋਟੇ ਤੋਂ ਕ੍ਰਾਸ ਕਰਾਈ ਕਿ ਟੀਕਾ ਹੀ ਭਰਾਇਆ?
ਨਹੀਂ, ਟੀਕਾ ਭਰਾਇਆ ਜੀ।
ਟੀਕਾ ਚੰਗਾ ਹੀ ਭਰਾਇਆ ਹੋਇਆ।
ਹਾਂ, ਚੰਗਾ ਭਰਾਇਆ, ਚੰਦ ਬਾਜੇ ਹਸਪਤਾਲ, ਸਰਕਾਰੀ ਹਸਪਤਾਲ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਅੱਛਾ, ਤੋਰ ਦਿਓ ਮਾੜੀ ਜੀ, ਖੋਲ ਦਿਓ ਇਹਨੂੰ। ਲੈ ਵੀ ਮਿੱਤਰੋ, ਬਾਈ ਸੂਬਾ ਸਿੰਘ ਦੇ ਘਰੇ ਇਹ ਝੋਟੀ ਖੜੀ ਹੋਈ ਆ, ਪਹਿਲਾ ਸੂਆ ਵਾ, ਸੂਣ ਵਾਲੀ ਆ, ਹਫਤੇ ਦੀ ਕੱਚੀ ਆ ਘੱਟ ਤੋਂ ਘੱਟ ਵੀ ਬਾਈ। ਔਰ ਦੁੱਧ ਦੇ ਦੂਗੀ ਝੋਟੀ 10-11 ਕਿਲੋ ਟੌਰਾਂ ਦੇ ਨਾਲ, ਪਿੱਠ ਪੋੜੇ ਤੋਂ ਖੜਨੀ ਕੋਲੇ, ਸੀਲ ਸਲੱਗ ਚੰਗੀ ਆ ਕਰਮਾਂ ਵਾਲੀ। ਲਿਆਓ ਮੋੜ ਲਿਆ ਪਿੱਛੇ ਹੀ। ਸੋਹਣੀ ਤਿਆਰ ਹੋਈ ਹੋਈ ਵੇਖ ਸਕਦੇ ਆ ਮਿੱਤਰੋ ਤੁਸੀਂ। ਔਰ ਬਾਕੀ ਪਲੀ ਸੰਭੀ ਆ, ਵਜਨ ਵਾਲੀ ਆ, ਜਾਨ ਵਾਲੀ ਆ, ਸ਼ਾਨਦਾਰ ਤੇ ਜਾਨਦਾਰ ਝੋਟੀ ਆ ਜਿੰਨੀ ਹੈਗੀ ਆ ਮਿੱਤਰੋ। ਬਾਕੀ ਰੇਟ ਇਹਦਾ 1,25,000 ਰੁਪਈਆ ਮਾਲਕ ਨੇ ਤੈਅ ਕੀਤਾ ਵਾ, ਜਿਹਦੇ ਵਿੱਚ ਮਾਣ ਤਾਨ ਹੋ ਜਾਊਗਾ। ਨੰਬਰ ਆਪਾਂ ਬਾਈ ਸੂਬੇ ਸਿੰਘ ਦਾ ਸਕਰੀਨ ਤੇ ਲਾ ਦਿਆਂਗੇ। ਅੱਛਾ ਮਾਲਕੋ, ਨੰਬਰ ਦੱਸ ਦਿਓ ਇਹਦਾ
94631 10872 ਜੀ।
ਜੀ। 94631, 94631 ਗਾਂ ਕਿੰਨਾ?
10872।
10872, 94631 10872 ਬਾਈ ਦਾ ਨੰਬਰ ਆ।
ਹਾਂਜੀ।
ਇਸ ਨੰਬਰ ਤੇ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ ਬਾਈ ਦੇ ਨਾਲ। ਪਿੰਡ ਹੈਗਾ ਵਾ ਜਿਹੜਾ ਮਿਸ਼ਰੀ ਵਾਲਾ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ।